ਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਇਆ ਛੰਨਾ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਤਿੰਨ ਗੱਭਣ ਗਾਵਾਂ ਵਿਕਾਊ ਆ ਜੀ। ਕਰਦੇ ਆ ਬਾਈ ਜੀ ਨਾਲ ਆਪਾਂ ਗੱਲਬਾਤ, ਲੈਂਦੇ ਆ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਕੀ ਨਾਮ ਵੀਰੇ ਆਪਣਾ?
ਨਾਮ ਬਾਈ ਸੀਰਾ ਸਿੰਘ ਆ।
ਪਿੰਡ?
ਪਿੰਡ ਛੰਨਾ ਗੁਲਾਬ ਸਿੰਘ ਆ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਭਦੌੜ ਆ ਵੀਰੇ।
ਠੀਕ ਹੈ ਜੀ।
ਇੱਧਰ ਰਾਮਪੁਰਾ ਰਹਿ ਜਾਂਦਾ।
ਠੀਕ ਹੈ ਜੀ, ਤੇ ਨੰਬਰ ਦੱਸੋਗੇ ਵੀਰ ਆਪਣਾ?
ਅਠਾਨਵੇਂ ਸੱਤ ਵੀਹ ਛਿਹੱਤਰ ਜ਼ੀਰੋ ਬਾਰਾਂ, ਅਠਾਨਵੇਂ ਸੱਤ ਵੀਹ ਛਿਹੱਤਰ ਜ਼ੀਰੋ ਬਾਰਾਂ ਵੀਰੇ।
ਠੀਕ ਹੈ ਜੀ। ਹਾਂਜੀ ਬਾਈ ਜੀ, ਪਹਿਲੀ ਗਾਂ ਦੀ ਜਾਣਕਾਰੀ ਦਿਓ ਜੀ ਇਹਦੀ, ਗੱਭਣ ਗਾਂ ਦੀ।
ਇਹ ਵੀਰੇ ਲੈ ਜੂ ਹਲੇ ਪੰਜ ਤੋਂ ਸੱਤ ਦਿਨ।
ਠੀਕ ਹੈ ਜੀ।
ਦੁੱਧ ਦੇ ਦਿੰਦੀ ਹੈ ਵੀਹ ਬਾਈ ਕਿਲੋ, ਦੂਜਾ ਸੂਆ ਸੂਗੀ।
ਠੀਕ ਹੈ ਜੀ। ਇਹਦਾ ਕੀ ਰੇਟ ਰੂਟ ਆ ਭਰਾ?
ਇਹਦਾ ਪਚੱਤਰ ਹਜ਼ਾਰ ਰੁਪਈਆ ਜੀ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ। ਬਾਈ ਜੀ, ਪਚੱਤਰ ਹਜ਼ਾਰ ਰੁਪਇਆ ਰੇਟ ਆ। ਠੀਕ ਹੈ ਜੀ। ਕਿੰਨੇ ਕੁ ਦਿਨ ਲੈ ਜੂਗੀ ਇਹ?
ਲੈ ਜੂ ਪੰਜ ਤੋਂ ਸੱਤ ਦਿਨ।
ਠੀਕ ਹੈ ਬਾਈ ਜੀ, ਪੰਜ ਤੋਂ ਸੱਤ ਦਿਨ ਲੈ ਜੂਗੀ। ਠੀਕ ਹੈ ਜੀ। ਕਰਮ ਵਾਲੀ ਦਾ ਦੁੱਧ ਲਾਈ ਜਾਂਦੀ ਹੈ, ਸੋਹਣੀ ਸੁਨੱਖੀ ਆ, ਕੱਦ ਕੁੱਦ। ਠੀਕ ਹੈ ਜੀ। ਲੇਵਾ ਲੂਵਾ ਤੁਹਾਡੇ ਸਾਹਮਣੇ ਆ। ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਛੰਨਾ। ਠੀਕ ਹੈ ਜੀ। ਤੋਰਾ ਤਾਰਾ ਤੁਹਾਡੇ ਸਾਹਮਣੇ ਹੈ ਜੀ। ਠੀਕ ਹੈ ਜੀ। ਹਾਂਜੀ ਬਾਈ ਜੀ, ਆਹ ਦੱਸੋ ਜੀ ਅਗਲੀ ਦੀ।
ਅਗਲੀ ਵੀਰੇ ਇਹ ਲੈ ਜੂਗੀ ਹਲੇ ਮੰਨ ਕੇ ਚੱਲ ਵੀ ਹਫਤੇ ਦੇ ਆਸੇ ਪਾਸੇ।
ਠੀਕ ਹੈ ਜੀ।
ਦੁੱਧ ਕੱਢ ਦਿੰਦੀ ਐ ਬਾਈ ਤੇਈ ਲੀਟਰ ਇਹ।
ਠੀਕ ਹੈ ਜੀ।
ਦੂਜਾ ਸੂਆ ਰਹਿ ਨਾਲ, ਠੰਡੀ ਕੁੰਨੀ ਬਥੇਰੀ ਐ।
ਠੀਕ ਹੈ ਜੀ, ਦੇਖ ਸਕਦੇ ਹੋ ਲੇਵਾ ਲੂਵਾ, ਤੋਰ ਕੇ ਦਿਖਾ ਦਿਓ ਜੀ। ਇਹਦਾ ਰੇਟ ਵੀ ਦੱਸ ਦਿਓ ਭਰਾ।
ਇਹਦਾ ਅੱਸੀ ਹਜ਼ਾਰ ਹੈ ਵੀਰੇ।
ਠੀਕ ਹੈ ਜੀ। ਬਾਈ ਜੀ, ਅੱਸੀ ਹਜ਼ਾਰ ਰੁਪਏ ਬਾਈ ਜੀ ਨੇ ਮੁੱਲ ਕੀਤਾ, ਮਾਣ ਤਾਣ ਹੋ ਜੂ ਵੀਰੇ?
ਹੋ ਜੂ, ਹੋ ਜੂ ਭਰਾ।
ਦੇਖ ਸਕਦੇ ਬਾਈ, ਲੇਵਾ ਲੂਵਾ ਕਰਮਾਂ ਵਾਲੀ ਦੇ, ਥਣ ਥੁਣ ਪੂਰਾ ਟੌਪ ਕੁਆਲਿਟੀ ਦੇ। ਠੀਕ ਹੈ ਜੀ। ਫੇਸ ਕੁਆਲਿਟੀ ਵੀ ਦੇਖ ਸਕਦੇ ਹੋ, ਕੱਦ ਕੁੱਦ ਸੁੱਖ ਨਾਲ ਵਧੀਆ ਵੈੜ ਦਾ ਜੀ। ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ। ਸੋਹਣੀ ਸੁਨੱਖੀ, ਰੰਗ ਰੂਪ ਕਰਮਾਂ ਵਾਲੀ ਨੇ ਬਹੁਤ ਵਧੀਆ। ਠੀਕ ਹੈ ਜੀ। ਹਾਂਜੀ, ਆਹ ਤਿੰਨ ਨੰਬਰ ਦਾ ਦੱਸੋ ਜੀ।
ਵੀਰੇ ਦੂਜਾ ਸੂਆ ਸੂਗੀ।
ਠੀਕ ਹੈ ਜੀ।
ਤੇ
ਕਿੰਨੇ ਕੁ ਦਿਨ ਲੈ ਜੂ ਵੀਰੇ?
ਇਹ ਵੀ ਲੈ ਜੂ ਪੰਜ ਸੱਤ ਦਿਨ ਵੀਰੇ।
ਪੰਜ ਸੱਤ ਦਿਨ ਲੈ ਜੂ। ਠੀਕ ਹੈ ਜੀ। ਤੋਰ ਕੇ ਦਿਖਾ ਦਿਓ ਜੀ। ਦੇਖ ਸਕਦੇ ਹੋ ਲੇਵਾ ਲੂਵਾ, ਥਣ ਥੁਣ ਟੌਪ ਕੁਆਲਿਟੀ ਦੇ ਜੀ। ਇਹਦਾ ਰੇਟ ਵੀ ਦੱਸ ਦਿਓ ਭਰਾ।
ਇਹਦਾ ਸੱਠ ਹਜ਼ਾਰ ਆ ਵੀਰੇ।
ਬਾਈ, ਇਹਦਾ ਸੱਠ ਹਜ਼ਾਰ ਰੁਪਇਆ ਰੇਟ ਆ। ਠੀਕ ਹੈ ਜੀ। ਮਾਣ ਤਾਣ ਹੋ ਜੂ ਵੀਰੇ?
ਹੋ ਜੂ, ਹੋ ਜੂ ਭਰਾ।
ਹਾਂਜੀ ਹਾਂਜੀ, ਮਾਣ ਤਾਣ ਹੋ ਜੂਗੀ। ਤੋਰਾ ਤਾਰਾ ਤੁਹਾਡੇ ਸਾਹਮਣੇ ਆ, ਬਹੁਤ ਸੋਹਣੀ ਸੁਨੱਖੀ ਵੈੜ ਆ, ਕੱਦ ਕੁੱਦ ਕਰਮ ਵਾਲੀ ਦਾ ਵਧੀਆ ਜੀ।
ਦੁੱਧ ਦੇ ਵੀਹ ਦੇ ਆਸੇ ਪਾਸੇ ਕੱਢ ਦਿੰਦੀ ਆ ਬਾਈ।
ਠੀਕ ਹੈ ਜੀ, ਠੀਕ। ਕੱਦ ਕੁੱਦ ਸੁੱਖ ਨਾਲ ਬਹੁਤ ਵਧੀਆ ਜੀ। ਠੀਕ ਹੈ ਜੀ। ਲੈ ਜੀ ਪੰਜ ਸੱਤ ਦਿਨ, ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ। ਠੀਕ ਹੈ ਜੀ। ਪਿੰਡ ਛੰਨਾ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.